shillu ਵਰਗੇ, ਪਿੰਦੂ ਵਰਗੇ ਤਿਆਰ ਬਰ ਤਿਆਰ, ਚੋਟੀ ਦਾ ਮੁਕਾਬਲਾ। ਲਓ ਟਿੰਕੂ ਹੋ ਗਿਆ ਮੂਰੇ, ਬੈਸਟਾਂ ਨੂੰ ਦੁੱਗ ਦੁੱਗ ਦਿੱਤੇ ਜਾਣੇ ਆ। ਲਓ ਪਈ ਹੋਈ ਰੇਡ, ਹੰਦਿਆਂ ਦੇ ਲਾਗੇ, ਹੰਦਿਆਂ ਦੇ ਲਾਗੇ।
ਸ਼ੀਲੂ ਬੱਲੇ ਬੀਬੀ ਆਇਆ ਟਰੰਗੇ ਵਾਲੇ ਤਾਰੀ ਦਾ, ਰਣਜੀਤ ਰਾਏ ਦਾ, ਸਤਨਾਮ ਬੈਂਸ ਹੋਣਾ ਦਾ। ਆਓ ਵੇਖਦਾ ਵੀ ਇਸ ਲਈ ਪਿੰਦੂ ਹੈ।
ਸੀਜੇ
ਲੱਭੀ ਨੰਗਲ ਦਾ ਵੱਡਾ ਯੋਗਦਾਨ ਇਸ ਖੇਡ ਕਲੱਬ ਦੇ ਲਈ, ਧੁੱਗਾ ਭਰਾਵਾਂ ਦਾ ਵੱਡਾ ਯੋਗਦਾਨ ਨਕੋਦਰ ਦੀ ਟੀਮ ਲਈ। ਮਾਣ ਕਰਦਾ ਟਰੰਗੇ ਵਾਲਾ ਤਾਰੀ ਮਠੱਡਿਆਂ ਦਾ ਦੀਪ ਸ਼ੀਲੂ ਦਾ ਜੱਫਾ।
ਲੈ ਵੀ ਅਮਨ, ਸ਼ੀਲੂ ਦੇ ਦੋ ਜੱਫੇ 3100 ਦੇ ਕੱਟ।
ਕੱਪ ਕਹਿੰਦੇ ਸਫਲ ਹੈ, ਐਨ ਵੱਖਰੇ ਰਿਕਾਰਡ ਬਣਾ ਗਿਆ ਹੈਪੀ ਹੀਰੇ ਦਾ, ਚਰਨਜੀਤ ਹੀਰੇ ਦਾ ਮੇਲਾ, ਬੇ ਪਲੰਟੀ ਵਾਲਿਆਂ ਦਾ ਮੇਲਾ। ਸ਼ੀਲੂ ਹਰਿਆਣੇ ਵਾਲਾ ਕਹਿੰਦਾ ਬੁਲਟ ਲੈ ਕੇ ਜਾਣਾ ਹਰਿਆਣੇ ਨੂੰ।
ਸ਼ੀਲੂ ਵਨ ਮੈਨ ਆਰਮੀ ਬਾਕੀ ਹੈ। ਲੈ ਵੀ ਸ਼ੀਲੂ ਤੇਰਾ ਇੱਕ ਜੱਫਾ ਵੀਰਾਂ ਦੇ ਵੱਲੋਂ ਮਾਇਆ ਅਨਾਉਂਸ ਕਰਵਾਈ ਹੋਈ ਹੈ। ਤਾਂ ਪੈਂਦੀ ਹੋਈ ਰੇਡ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਹੇ ਸ਼ੀਲੂ ਹਰਿਆਣਾ
ਵਾਧਾ ਹੋਇਆ ਮੇਰੇ ਵੀਰੋ। ਫੇਰ ਸ਼ੀਲੂ, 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 ਬਾਹੂ ਬਾਹੂ ਬਾਹੂ, ਐਨ ਸਿਰਾ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਸ਼ੀਲੂ, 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 ਸ਼ੀਲੂ ਤੇ
ਇੱਥੇ ਰੱਖ 10,000 ਵਾਲਾ ਜੱਫਾ।
ਸਿਰਾ, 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 ਸਿਰਾ।
ਏ ਵਾਹ ਇਹ ਗੱਭਰੂ ਹੈ। 10,000 ਵਾਲਾ ਜੱਫਾ ਲੱਗਣ ਲੱਗਾ, 10,000 ਵਾਲਾ।
ਬੱਲੇ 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 ਬੱਲੇ।